ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ 'ਚ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਅੱਜ ਦਾ ਵਲੌਗ ਕੋਈ ਖਾਸ ਵੱਡਾ ਨਹੀਂ ਹੋਊਗਾ ਤੇ ਅੱਜ ਦਾ ਵਲੌਗ ਕੁਝ ਆਪਾਂ ਗੱਲਾਂ ਬਾਤਾਂ ਕਰਾਂਗੇ ਆਪਣੇ ਨਾਲ। ਤੇ ਆਪਾਂ ਫੋਨ ਨੂੰ ਇਸ ਤਰ੍ਹਾਂ ਕਰਦੇ ਹਾਂ ਕਿ ਸਟੈਂਡ ਤੇ ਲਗਾ ਲੈਂਦੇ ਹਾਂ ਤੇ ਚੰਗੀ ਤਰ੍ਹਾਂ ਆਪਾਂ ਜਿਹੜਾ ਵਾ ਗੱਲਾਂ ਬਾਤਾਂ ਕਰ ਸਕਾਂਗੇ। ਸਭ ਤੋਂ ਪਹਿਲਾਂ ਤੇ ਮੈਂ
ਬਦਮਾਸ਼ ਛੋਰਾ।
ਕੀ ਮਿਲਿਆ ਤੈਨੂੰ?
ਬਦਮਾਸ਼ ਛੋਰਾ, ਬਦਮਾਸ਼ ਛੋਰਾ, ਬਦਮਾਸ਼ ਛੋਰਾ, ਬਦਮਾਸ਼ ਛੋਰਾ, ਬਦਮਾਸ਼ ਛੋਰਾ, ਬਦਮਾਸ਼ ਛੋਰਾ, ਬਦਮਾਸ਼।
ਜਦੋਂ ਮੇਰੇ ਕੋਲ ਪੈਸੇ ਨਹੀਂ ਮਿਲੇ, ਜਦੋਂ ਬੇਬੇ ਕੋਲ ਪੈਸੇ ਲੈਣ ਦੇ ਸੌ ਰੁਪਈਆ ਤੇ ਇੰਨੀ ਖੁਸ਼ੀ ਆ, ਹਨਾ? ਤੇ ਰਾਤ ਦੇ ਸਾਢੇ ਨੌ ਦਾ ਟਾਈਮ ਹੁੰਦਾ।
ਪਤਾ ਕਿਉਂ ਪਤਾ ਕਿਉਂ ਲੈ ਕੇ ਆਇਆ ਵਾਂ?
ਹਾਂ।
ਹੈ ਏਸੀ 'ਚ ਨਾ ਥੋੜੀ ਗਰਮੀ ਲੱਗਣ ਦੀ ਸੀ ਤੇ ਮੈਂ ਸਰ ਪੱਖਾ ਤੇ ਹੈਗਾ ਨਹੀਂ ਆ, ਤੇ ਇਹੀ ਫਿਰ ਇਹੀ ਇਹਦੇ ਨਾਲ ਥੋੜਾ ਕੰਮ ਆ, ਇਹ ਇਹਦੇ ਨਾਲ ਥੋੜਾ ਕੰਮ ਚਲਾ, ਉਹ ਅਮੀਰ ਬਹੁਤ ਹੈ ਨਾ।
ਹੂੰ। ਇਹਨਾਂ ਦੀ ਚੱਲ ਮਾਰਨੀ ਆ। ਇਹ ਡੋਨਟ ਕੇਕ ਜਿਹੜੇ ਤੇਰੇ ਮੂੰਹ ਨੂੰ ਲੱਗ ਗਏ ਆ ਨਾ ਹੁਣ, ਗੱਲ ਸਾਰੀ ਡੋਨਟ ਕੇਕ ਦੀ ਆ। ਭੱਜ।
ਹੁਣੇ ਤੁਸੀਂ ਵੰਸ਼ ਨੂੰ ਵੇਖਿਆ, ਹਾਲਾਂਕਿ ਹੁਣੇ ਵੰਸ਼ ਇੱਥੇ ਨਹੀਂ ਆ, ਮੈਂ ਉਹਦੀ ਜਿਹੜੀ ਵੀਡੀਓ ਵਾ ਵਿੱਚ ਐਡਿਟ ਕਰ ਦੂੰਗੀ ਕਿ ਪੈਸੇ ਮਿਲਣ ਤੋਂ ਬਾਅਦ ਆ ਉਹਨੂੰ ਕਿਹੋ ਜਿਹੀ ਖੁਸ਼ੀ ਹੁੰਦੀ ਆ। ਮੈਂ ਕਹਿੰਦੀ ਕਿ ਮੇਰੇ ਘਰ ਆ ਕਿ ਸਾਰਿਆਂ ਦੇ ਘਰਾਂ ਦੇ ਵਿੱਚ ਬੱਚੇ ਇਦਾਂ ਦੇ ਹੀ ਆ। ਸ਼ਾਮਾਂ ਦਾ ਜਦੋਂ ਟਾਈਮ ਹੁੰਦਾ ਨਾ ਤੇ ਇਹਨਾਂ ਨੂੰ ਇੱਕ ਨਾ ਵੱਖਰੀ ਜਿਹੀ ਖੁਰਕ ਜਿਹੀ ਛਿੜਨ ਡਹਿ ਪੈਂਦੀ ਆ ਵੀ ਅਸੀਂ ਜਾਈਏ ਬਾਹਰ ਤੇ ਕੋਈ ਚੀਜ਼ ਲਈਏ, ਕੁਝ ਖਾਈਏ, ਹਨਾ। ਘਰ ਵਿੱਚ ਆਪਾਂ ਜਿੰਨੀਆਂ ਮਰਜ਼ੀ ਚੀਜ਼ਾਂ ਬਣਾ ਲਈਏ, ਉਹਨਾਂ ਵੱਲ ਇਹਨਾਂ ਦਾ ਧਿਆਨ ਹੁੰਦਾ। ਮਾਵਾਂ ਨੂੰ ਕੀ ਹੁੰਦਾ ਵਾ ਕਿ ਮੈਂ ਬੱਚਿਆਂ ਨੂੰ ਪਕੌੜੇ ਕੱਢ ਦਿੰਨੀ ਆ, ਕੜਾਹ ਬਣਾ ਦਿੰਨੀ ਆ, ਹਨਾ, ਦਾਣੇ ਭੁੰਨ ਦਿੰਨੀ ਆ, ਤੇ ਇਹਨਾਂ ਚੀਜ਼ਾਂ ਦੇ ਵਿੱਚ ਬੱਚਿਆਂ ਦਾ ਧਿਆਨ ਨਹੀਂ ਹੁੰਦਾ। ਜਾਂ ਫਿਰ ਹੁੰਦਾ ਸਾਨੂੰ ਕਿ ਬਿਸਕੁਟ ਖਾ ਲਓ ਚਾਹ ਨਾਲ, ਭੁਜੀਆ ਖਾ ਲਓ, ਪਰ ਇਹਨਾਂ ਦਾ ਧਿਆਨ ਹੋਰ ਪਰੇ ਹੋਰ ਪਰੇ। ਹੂੰ ਤੇ ਦੁਪਹਿਰੇ ਚੰਗੀ ਭਲੀ ਵਧੀਆ ਰੋਟੀ ਬਣਾਈ, ਰੋਟੀ ਖਾਧੀ, ਜਿੱਦਾਂ ਕਿ ਖਿਚੜੀ ਸੀ, ਨਾਲ ਦਹੀਂ ਵਾਲਾ ਬੂੰਦੀ ਵਾਲਾ ਦਹੀਂ ਸੀ, ਪਾਪੜ ਸੀ, ਕਰੇਲਿਆਂ ਦਾ ਭੁਜੀਆ ਸੀ। ਤੇ ਚਲੋ ਕਰੇਲਿਆਂ ਦਾ ਭੁਜੀਆ ਤੇ ਬੱਚਿਆਂ ਨੇ ਨਹੀਂ ਖਾਧਾ। ਤੇ ਸ਼ਾਮੀ ਚਾਹ ਪਾਣੀ ਪੀਤਾ। ਰਾਤ ਦੇ ਹੁਣ ਨੌ ਵਜੇ ਨਾ, ਤੇ ਦੋਵੇਂ ਜਾਣੇ ਮੰਮੀ ਸਾਨੂੰ ਪੈਸੇ ਦਿਓ ਮੰਮੀ, ਕੋਈ ਕਹਿੰਦਾ ਮੇਰਾ ਚਾਕਲੇਟ ਖਾਣ ਦਾ ਮਨ ਕਰਦਾ, ਕੋਈ ਕਹਿੰਦਾ ਡੋਨਟ ਕੇਕ ਖਾਣ ਦਾ ਮਨ ਕਰਦਾ। ਮੈਂ ਕਿਹਾ ਡੋਨਟ ਕੇਕ ਇਸ ਟਾਈਮ ਨਹੀਂ ਲਿਆਉਣਾ ਵਾ, ਪੈਸੇ ਵੀ ਨਹੀਂ ਆ ਮੇਰੇ ਕੋਲ, ਕਿਉਂਕਿ ਮੇਰੇ ਕੋਲ ਹੁਣੇ ਸਿਰਫ ਦਸ ਹੀ ਰੁਪਏ ਸੀ ਤੇ ਉਹ ਵੀ ਮਿਸਤਰੀ ਲੈ ਗਿਆ। ਕਿਤੇ ਸੋਚੋ ਨਾ ਕਿ ਮੈਂ ਵੀਡੀਓ ਵਿੱਚ ਇੱਦਾਂ ਬੋਲਣ ਦੀ, ਕਦੀ ਕਦੀ ਹੁੰਦਾ ਤੁਹਾਡੇ ਕੋਲ ਮਤਲਬ ਬਹੁਤ ਮਤਲਬ ਇੱਦਾਂ ਦਾ ਟਾਈਮ ਹੁੰਦਾ ਕਦੀ ਕਿ ਤੁਹਾਡੇ ਕੋਲ ਪੈਸੇ ਨਹੀਂ ਹੁੰਦੇ ਕੈਸ਼। ਮੇਰੇ ਕੋਲ ਹੁਣ ਇਸ ਟਾਈਮ ਨਾ ਪੈਸੇ ਨਹੀਂ ਸੀ, ਸਿਰਫ ਮੈਨੂੰ ਲੱਗਦਾ ਪੰਦਰਾਂ ਕਿ ਸੋਲਾਂ ਰੁਪਏ। ਉਹਨਾਂ 'ਚ ਮਿਸਤਰੀ ਆਇਆ ਤੇ ਉਹ ਮਿਸਤਰੀ ਨੇ ਨਾ ਇਨਵੇਟਰ ਦਾ ਫਿਊਜ਼ ਲਿਆਉਣਾ ਸੀ, ਦਸ ਰੁਪਏ ਦਾ ਆਉਂਦਾ, ਤੇ ਕਹਿੰਦਾ ਮੈਨੂੰ ਚੇਂਜ ਦਸ ਰੁਪਏ ਦੇ ਦਿਓ। ਮੈਂ ਦੇ ਦਿੱਤੇ ਉਹਨੂੰ, ਉਹ ਚਲੇ ਗਿਆ। ਹਾਲਾਂਕਿ ਮਿਸਤਰੀ ਨੇ ਜਿਹੜਾ ਆਪਣਾ ਬਾਕੀ ਖਰਚਾ ਉਹ ਨਹੀਂ ਲੈ ਕੇ ਗਿਆ, ਉਹ ਬਾਅਦ 'ਚ ਜਦੋਂ ਉਹਨੂੰ ਇਨਵੇਟਰ ਸੈੱਟ ਕਰੂਗਾ ਤੇ ਉਦੋਂ ਲਊਗਾ। ਪਰ ਬੱਚਿਆਂ ਨੂੰ ਰੋਜ਼ ਸ਼ਾਮ ਨੂੰ ਇੱਕ ਨਾ ਖੁਰਕ ਜਿਹੀ ਛਿੜਨ ਡਹਿ ਪੈਂਦੀ ਆ। ਅਸੀਂ ਵੀ ਆਪਣੇ ਟਾਈਮ 'ਚ ਬੱਚੇ ਹੁੰਦੇ ਸੀ, ਸਾਨੂੰ ਤੇ ਕੋਈ ਪੈਸਾ ਪੂਸਾ ਦੀ ਲਾਲਚ ਨਹੀਂ ਸੀ ਹੁੰਦਾ, ਨਾ ਸਾਨੂੰ ਮਿਲਦਾ ਸੀ, ਸਾਨੂੰ ਪਤਾ ਹੀ ਮਿਲਣਾ ਹੀ ਨਹੀਂ, ਲਾਲਚ ਕਿੱਥੋਂ ਹੋਣਾ ਵਾ। ਤੇ ਜੇ ਬਹੁਤਾ ਕਿਤੇ ਹੋਣਾ ਨਾ ਤੇ ਅਸੀਂ ਪੰਜ ਪੈਸੇ ਦੇ, ਉਦੋਂ ਦੇ ਪੰਜ ਪੈਸੇ ਦੀਆਂ ਹੀ ਆ ਜਾਂਦੀ ਸੀ ਜ਼ਿਆਦਾਤਰ ਚੀਜ਼, ਪੰਜ ਪੈਸੇ ਦੀਆਂ ਇੰਨੀਆਂ ਸਾਰੀਆਂ ਗੋਲੀਆਂ ਲਿਆ ਕੇ ਖਾ ਲਈਦੀਆਂ ਸੀ। ਤੇ ਅੱਜ ਮੈਂ ਨਾ ਅੱਜ ਮੈਂ ਕੋਈ ਵਲੌਗ ਨਹੀਂ ਬਣਾਇਆ, ਮੈਂ ਸੋਚਿਆ ਚੱਲ ਕੱਲ੍ਹ ਵੀ ਪਹਿਲਾਂ ਮੈਂ ਸੋਚਣ ਦੀ ਤੁਹਾਡੇ ਨਾਲ ਨਾ ਕੁਝ ਕੁ ਗੱਲਾਂ ਸ਼ੇਅਰ ਕਰਦੀ ਆਪਣੇ YouTube family ਦੇ ਨਾਲ। ਤੇ ਫਿਰ ਮੈਂ ਸੋਚਿਆ ਚੱਲ ਹੁਣ ਆ ਹੁਣ ਮੇਰੀ ਵੀਡੀਓ ਬਣਾਉਣ ਦਾ ਮੈਨੂੰ ਇੱਕ ਬਹਾਨਾ ਮਿਲ ਹੀ ਗਿਆ ਕਿ ਆ ਹੁਣ ਇਹ ਪੈਸੇ ਲੈ ਕੇ ਇੰਨਾ ਖੁਸ਼, ਇੰਨਾ ਖੁਸ਼ ਹੈ। ਪਹਿਲਾਂ ਮੈਨੂੰ ਦੋਵੇਂ ਜਣੇ ਕਹਿੰਦੇ ਸੀ ਪੈਸੇ ਦੇ, ਮੈਂ ਕਿਹਾ ਮੇਰੇ ਕੋਲ ਨਹੀਂ ਹੈ। ਹੁਣ ਲੱਗਦਾ ਆਪਣੀ ਦਾਦੀ ਨੂੰ ਜਾ ਕੇ ਦਾਦੀ ਕੋਲੋਂ ਲੈ ਕੇ ਆ ਗਿਆ ਵਾ, ਤੇ ਕੀ ਬੋਲ ਕੇ ਲਿਆਇਆ ਹੁਣ ਇਹ ਨਹੀਂ ਪਤਾ ਵਾ। ਤੇ ਬੱਚਿਆਂ ਨੂੰ ਨਾ ਅੱਜ ਕੱਲ੍ਹ ਇਹ ਸਭ ਚੀਜ਼ਾਂ ਦੇ ਵਿੱਚ ਬੱਚੇ ਖੁਸ਼ ਰਹਿੰਦੇ ਆ, ਪਰ ਇਹ ਗਲਤ ਗੱਲ ਆ ਵੈਸੇ ਬੱਚਿਆਂ ਵਾਸਤੇ, ਕਿਉਂਕਿ ਆਪਣੀ ਆਪਾਂ ਜਿੰਨੀ ਮਰਜ਼ੀ ਕਹਿੰਦੇ ਨਾ ਭੁੱਖ ਜਿੰਨੀ ਮਰਜ਼ੀ ਵਟ- ਵਧਾ ਲਓ, ਇਹ ਮੇਰੇ ਹਿਸਾਬ ਨਾਲ ਇੱਕ ਭੁੱਖ ਹੀ ਹੁੰਦੀ ਆ। ਸਾਨੂੰ ਤਾਂ ਕੋਈ ਪੈਸਾ ਪੂਹਾ ਨਹੀਂ ਮਿਲਦਾ, ਸਾਨੂੰ ਤਾਂ ਸਿਰਫ ਉਹ ਮਿਲਦੀਆਂ ਹੁੰਦੀਆਂ ਸੀ ਸਿਆਲ ਦੇ ਵਿੱਚ ਮਕਈ ਦੀਆਂ ਰੋਟੀਆਂ ਤੇ ਗਰਮੀਆਂ ਦੇ ਵਿੱਚ ਕਣਕ ਦੀਆਂ ਰੋਟੀਆਂ। ਤਿੰਨੇ ਟਾਈਮ ਰੋਟੀਆਂ ਮਿਲਦੀਆਂ ਸੀ, ਚੌਥਾ ਟਾਈਮ ਖਾਣੀ ਉਹ ਵੀ ਰੋਟੀ ਮਿਲਣੀ। ਕਦੀ ਕਿਸੇ ਨੇ ਕਹਿਣਾ ਚੌਥੇ ਟਾਈਮ ਦੇ ਵਿਚਕਾਰ ਕਹਿ ਦੇਣਾ ਭੁੱਖ ਲੱਗਣੀ, ਕਹਿਣਾ ਛਾਬੇ 'ਚ ਰੋਟੀਆਂ ਪਈਆਂ, ਜਾਓ ਖਾ ਲਓ ਜਾ ਕੇ। ਤੇ ਨਾ ਵੇਖੀ ਦੀ ਸਬਜ਼ੀ, ਨਾ ਵੇਖੀ ਦਾ ਇਹ ਅਚਾਰ, ਲੂਣ ਹੈਗਾ ਲੂਣ ਭੁੱਕ ਲਿਆ, ਜਾਂ ਕੋਈ ਮਾੜਾ ਮੋਟੀ ਹੋਰ ਕੋਈ ਚੀਜ਼ ਹੋਈ ਤੇ ਤੇ ਲਾ ਲੂ ਕੇ ਮਲਾਈ ਮਲੂਈ ਜੀ ਖਾ ਲਈ। ਤੇ ਨਿਆਣੇ ਤਾਂ ਹੋਣ ਵਾਲੇ ਤੇ ਇਹਨਾਂ ਦੇ ਤੇ ਮੈਂ ਕਹਿੰਦੀ ਹੱਦ ਹੀ ਹੋਈ ਪਈ ਆ, ਕਦੀ ਇਹਨਾਂ ਨੂੰ ਮੋਮੋਸ ਚਾਹੀਦੇ, ਕਦੀ ਇਹਨਾਂ ਨੂੰ ਕੁਛ ਚਾਹੀਦਾ ਵਾ। ਤੇ ਕੱਲ੍ਹ ਘਰ ਦੇ ਵਿੱਚ ਮੈਂ ਬਣਾਇਆ ਸੀ ਆਪਣਾ ਉਪਮਾ, ਸਾਰੀਆਂ ਸਬਜ਼ੀਆਂ ਪਾ ਕੇ ਉਪਮਾ ਬਣਾਇਆ ਤੇ ਇੰਨਾ ਵਧੀਆ ਉਪਮਾ ਬਣਿਆ। ਤੇ ਉਦੋਂ ਇਹਨਾਂ ਨੇ ਨਾ ਥੋੜ੍ਹਾ ਥੋੜ੍ਹਾ ਉਪਮਾ ਖਾਧਾ, ਨਹੀਂ ਠੀਕ ਹੈ ਥੋੜ੍ਹਾ ਥੋੜ੍ਹਾ ਦੋ ਫਿਰ ਲੈ ਲਾਂਗੇ, ਮੈਨੂੰ ਪਤਾ ਸੀ ਇਹਨਾਂ ਨੇ ਫਿਰ ਲੈਣਾ ਨਹੀਂਗਾ। ਇੰਨੀ ਮਿਹਨਤ ਨਾਲ ਇੰਨੀ ਮਹਿੰਗੀ ਸਬਜ਼ੀ ਬਾਜ਼ਾਰ ਦੇ ਵਿੱਚ ਪੰਜਾਹ ਰੁਪਏ ਕਿਲੋ ਸ਼ਿਮਲਾ ਮਿਰਚਾਂ ਪਾਈਆ ਵਾ, ਕਿਲੋ ਕਹੀ ਜਾਂਦੀ ਦੋ ਸੌ ਰੁਪਏ ਕਿਲੋ ਆ, ਪੰਜਾਹ ਰੁਪਏ ਪਾਈਆ ਸ਼ਿਮਲਾ ਮਿਰਚਾਂ, ਪੰਜਾਹ ਰੁਪਏ ਬੀਨਸ ਪਾਈਆ, ਪਾਈਆ ਦਾ ਦਾਮ ਦੱਸਣ ਦੀ ਆ, ਕਿਲੋ ਦਾ ਨਹੀਂ ਦੱਸਣ ਦੀ। ਤੇ ਅੱਸੀ ਰੁਪਏ ਕਿਲੋ ਗਾਜਰਾਂ, ਅੱਸੀ ਰੁਪਏ ਕਿਲੋ ਗੋਭੀ, ਪੱਤਾ ਗੋਭੀ, ਇਹ ਸਭ ਚੀਜ਼ਾਂ ਇਹਨਾਂ ਵਿੱਚ ਪੈਂਦੀਆਂ। ਫਰਾਈਡ ਰਾਈਸ ਹੋ ਗਏ, ਚੌਮਿਨ ਹੋਈ, ਉਪਮਾ ਹੋਇਆ, ਇੰਨੀਆਂ ਸਭ ਚੀਜ਼ਾਂ ਇਹਨਾਂ ਵਿੱਚ ਪਾ ਕੇ ਤੇ ਫਿਰ ਇਹਨਾਂ ਨੇ ਖਾਧਾ ਨਹੀਂ, ਇੱਕ ਕੌਲੀ ਬਚਿਆ, ਉਹ ਬਾਅਦ 'ਚ ਮੈਂ ਕਾਵਾਂ ਨੂੰ ਪਾਇਆ। ਪਰ ਇਹਨਾਂ ਨੂੰ ਬਾਜ਼ਾਰ ਵਾਲੀਆਂ ਚੀਜ਼ਾਂ ਤੁਸੀਂ ਜਿੰਨਾ ਮਰਜ਼ੀ ਦੇ ਦਿਓ, ਭਾਵੇਂ ਰੋਜ਼ ਦਾ ਤੁਸੀਂ ਦੋ ਸੌ ਰੁਪਏ ਖਰਚਾ ਲਓ। ਉਹ ਇੱਕ ਭੈਣ ਸਾਡੀ ਉੱਧਰ ਲੰਮੇ ਪਏ ਹੋਏ ਲੱਗਦਾ ਹੁਣੇ ਪੜ੍ਹਨ ਦਾ ਹੀ ਲੰਮੇ ਪੈ ਗਏ ਆ। ਉਹ ਦੋਵੇਂ ਭੈਣ ਭਰਾ ਸਲਾਹ ਕਰ ਲੈਂਦੇ ਆ, ਉਹ ਥੋੜ੍ਹੀ ਜਿਹੀ ਥੋੜ੍ਹਾ ਜਿਹਾ ਪੰਪ ਚਾੜ੍ਹ ਦਿੰਦੀ, ਜਾ ਵੰਸ਼ ਤੂੰ ਜਾ ਕੇ ਮੰਮੀ ਨੂੰ ਬੋਲ, ਹੈ ਨਾ। ਤੇ ਇਹ ਉਹ ਸਿੱਧੀ ਨਹੀਂ ਆਉਂਦੀ, ਇਹ ਆ ਜਾਂਦਾ ਵਾ। ਇਹ ਮੇਰੇ ਕੋਲ ਗਿਆ ਆ ਕੇ, ਮੈਂ ਕਿਹਾ ਮੇਰੇ ਕੋਲ ਕੋਈ ਪੈਸੇ ਨਹੀਂ ਹੈਗੇ, ਜਾਂ ਤੂੰ ਇੱਥੋਂ ਭੱਜਦਾ ਬਣ। ਤੇ ਫਿਰ ਮੈਂ ਉਹ ਮੈਂ ਭਜਾਇਆ ਤੇ ਉੱਧਰ ਜਾ ਕੇ ਮੈਨੂੰ ਵੀਡੀਓ ਕਾਲਿੰਗ ਕਰਕੇ ਕਹਿੰਦੇ ਕਿ ਮੰਮੀ ਪਲੀਜ਼ ਦਿਓ ਨਾ, ਤੁਸੀਂ ਨਹੀਂ ਦੇਣੇ ਤੇ ਕਿੰਨੇ ਦੇਣੇ ਆ? ਮੈਂ ਕਿਹਾ ਇਹੋ ਸਭ ਮੇਰੇ ਕੋਲ ਕੰਮ ਨਾ ਕਰ, ਮੇਰੇ ਕੋਲ ਅੱਜ ਪੈਸੇ ਹੈਗੇ ਹੀ ਨਹੀਂ ਆ, ਅੱਜ ਨਹੀਂ ਮੈਂ ਤੈਨੂੰ ਦੇਣੇ। ਤੇ ਮੈਂ ਪੈਸੇ ਨਹੀਂ ਦਿੱਤੇ ਤੇ ਮੈਂ ਫਿਰ ਫੋਨ ਜਿਹੜਾ ਕੱਟਤਾ, ਵੀਡੀਓ ਕਾਲਿੰਗ ਇਹਨਾਂ ਦੀ ਕੱਟਤੀ। ਹੁਣ ਜੇ ਲੈ ਆਇਆ ਵਾ, ਆਵਾਜ਼ ਆਉਂਦੀ ਮੈਨੂੰ ਉਹਦੇ ਪੈਰਾਂ ਦੀ, ਵੰਸ਼ ਆ ਗਿਆ ਵਾ। ਤੇ ਹੁਣ ਮੈਨੂੰ ਉਹਦੇ ਪੈਰਾਂ ਦੀ ਆਵਾਜ਼ ਆਉਂਦੀ, ਆ ਗਿਆ ਹੋਣਾ ਵਾ, ਕਿਉਂਕਿ ਇਹੋ ਜਿਹੇ ਕੰਮ ਉਹ ਬੜੀ ਸਪੀਡ ਨਾਲ ਕਰਕੇ ਆਉਂਦਾ, ਉੱਦਾਂ ਭਾਵੇਂ ਹੌਲੀ ਹੌਲੀ ਜਾਵੇ, ਮਿੰਟੋ ਮਿੰਟ। ਤੇ ਨਿਆਣਿਆਂ ਨੂੰ ਆਹੀ ਸਭ ਚੀਜ਼ਾਂ ਦੇ ਦੁਕਾਨਾਂ ਦੇ ਜਿਹੜੇ ਇੱਕ ਵਾਰੀ ਲਾਲਚ ਪੈ ਜਾਣਾ ਬਹੁਤ ਹੀ ਮਾੜਾ ਵਾ, ਚੰਗੀ ਚੀਜ਼ ਥੋੜ੍ਹੀ ਆ ਇੰਨਾ ਲਾਲਚ ਕਰਨਾ ਖਾਣ ਪੀਣ ਦਾ। ਹੁਣ ਸਾਢੇ ਨੌ ਦਸ ਵਜੇ ਦੇ ਰਾਤ ਦੇ ਤੁਸੀਂ ਹੋਰ ਕੋਈ ਚੀਜ਼ ਬਣਾ ਕੇ ਖਾ ਲਓ ਘਰੇ, ਹੈ ਨਾ। ਬੰਦਾ ਸੇਵੀਆਂ ਦੁੱਧ 'ਚ ਪਾ ਲੈਂਦਾ, ਇਹ ਸਭ ਛੋਟਾ ਖਾ ਲੈਂਦਾ, ਉਹ ਉਹਦੇ ਜ਼ਿਆਦਾ ਉਹ ਉਹੀ ਇਹਨੂੰ ਸਲਾਹਾਂ ਦਿੰਦੀ ਰਹਿੰਦੀ ਆ। ਦੁੱਧ 'ਚ ਸੇਵੀਆਂ ਪਾ ਲਓ, ਦੇਸੀ ਘਿਓ ਹੈਗਾ ਵਾ, ਕੜਾਹ ਬਣਾ ਲਓ, ਹੈ ਨਾ, ਕੜਾਹ ਬਣਾ ਲਓ, ਰਵਾ ਘਰੇ ਹੈਗਾ, ਸੂਜੀ ਦਾ ਕੜਾਹ ਬਣਾ ਲਓ, ਉਹ ਖਾ ਲਓ। ਹੂੰ ਕੜਾਹੀ ਵਿੱਚ ਤੇਲ ਪਿਆ ਵਾ, ਉਹ ਪਾਪੜ ਤਲੇ ਸੀ, ਬੇਸਨ ਘੋਲੋ, ਪਕੌੜੇ ਕੱਢ ਲਓ। ਹੂੰ ਇਹ ਕੰਮ ਨਹੀਂ ਕਰਨੇ, ਬਾਜ਼ਾਰ ਵਾਲੇ ਕੰਮ ਕਰਨੇ। ਆ ਗਿਆ ਆ ਗਿਆ, ਤੁਸੀਂ ਮੈਨੂੰ ਪਾਣੀ ਦੀ ਆਵਾਜ਼ ਆ ਗਈ, ਉਹ ਆ ਕੇ ਆਪਣੇ ਪੈਰ ਧੋਂਦੇ ਆ। ਮੈਂ ਤੁਹਾਨੂੰ ਹੁਣ ਇਹਦਾ ਵਿਖਾਉਣੀ ਕੀ ਹਿਸਾਬ ਤੇ ਕੀ ਲੈ ਕੇ ਆਇਆ। ਰੁਕ ਜਾ ਇੱਕ ਮਿੰਟ, ਮੈਂ ਵੀਡੀਓ ਪੋਸਟ ਕਰ।
ਟਕਾਟਕ ਵੀਲ ਸੇ ਕੱਪੜੇ ਹੋਤੇ ਚਕਾਚਕ।
ਕੀ ਕੀ ਲਿਆਇਆ ਵਾ?
ਓਹੋ,
ਮਤਲਬ ਤਿੰਨ ਡੋਨਟ ਕੇਕ ਲਿਆਇਆ ਵਾ, ਇੱਕ ਆਪਣਾ।
ਸੌ ਰੁਪਏ ਦਾ ਨੋਟ ਹੀ, ਸੱਠ,
ਸੱਠ ਹੋ ਗਏ ਤੇ ਚਾਲੀ ਉਹਨੇ ਦਿੱਤੇ ਹੋਣੇ ਤੈਨੂੰ ਵਾਪਸ।
ਆਹੋ। ਉਹ ਉਹ
ਚਾਲੀ ਦਿੱਤੇ ਨਾ, ਮਤਲਬ ਇੱਕ ਡੋਨਟ ਕੇਕ ਬੇਬੇ ਵਾਸਤੇ।
ਆਹੋ, ਉਹ ਮੈਨੂੰ ਲੱਗਾ ਨਾ ਵੀਹਾਂ ਦਾ ਸਿੱਕਾ ਵਾ।
ਵੀਹਾਂ ਦੇ ਸਿੱਕਾ ਥੋੜੀ ਆ।
ਦਸਾਂ ਦਾ ਵਾ, ਵੀਹਾਂ ਦਾ ਮੈਨੂੰ ਲੱਗਾ।
ਉਹ ਦਸ ਦਸ ਦੇ ਤਿੰਨ ਸਿੱਕੇ, ਇੱਕ ਦੋ ਪੰਜਾਂ ਪੰਜਾਂ ਦੇ ਆ, ਚਾਲੀ ਹੋ ਗਏ ਪੂਰੇ।
ਹਾਂ ਹਾਂ ਹਾਂ।
ਵੈਸੇ ਚੰਗੀਆਂ ਕਰਤੂਤਾਂ ਵਾ।
ਕਿਉਂ?
ਹਾਂ, ਕਿਉਂਕਿ ਮਤਲਬ ਰੋਜ਼ ਸੌ ਪੰਜਾਹ ਨੂੰ ਟਿੱਪੀ ਲਾਉਣੀ ਤੇ ਇਹ ਚੰਗੇ ਕੰਮ ਆ?
ਕਿਉਂ? ਤੁਸੀਂ ਨੀ ਮੱਥਾ ਟੇਕਦੇ?
ਕਿੱਥੇ? ਗੁਰਦਾਰੇ?
ਦੁਕਾਨ ਤੇ।
ਗੁਰਦਾਰੇ?
ਨਹੀਂ, ਦੁਕਾਨ ਤੇ।
ਮੈਂ ਦੁਕਾਨ ਤੇ ਕੀ ਖਾਣ ਜਾਨੀ? ਮੈਂ ਕਾਹਦਾ ਮੱਥਾ ਟੇਕਦੀ ਆ?
ਚੌਲ ਲੈ ਆਉਂਦੇ, ਆਟਾ ਲੈ ਜਾਂਦੇ, ਤੇਲ ਲੈ ਜਾਂਦੇ, ਦਹੀਂ ਲੈ ਜਾਂਦੇ।
ਤੇ ਚੌਲ ਆਟਾ ਮੈਂ ਕੱਲੀ ਖਾਣੀ, ਸਾਰੇ ਟੱਬਰ ਖਾਂਦਾ, ਤੁਸੀਂ ਨਹੀਂ
ਆ ਜਾਓ ਯਾਰ।
ਹੈਂ? ਆ ਜਿਹੜੇ ਚਸਕੇ ਲੱਗੇ ਨਾਲ ਹੀ ਤੁਹਾਡੀ ਬੇਬੇ ਨੂੰ, ਨਾਲ ਤੁਹਾਨੂੰ।
ਤੇ ਕਿ ਜੇ ਅਮੀਰ ਹੋਣਾ ਤੇ ਨਹੀਂ ਖਾਣਾ?
ਪਰ ਤੁਸੀਂ ਕਦੋਂ ਦੇ ਅਮੀਰ ਹੋ ਗਏ?
ਤੇ ਮਤਲਬ ਹੁਣ ਨਹੀਂ ਸੋਚਣਾ ਕਿ ਅਮੀਰ, ਚਲੋ ਅਸੀਂ ਗਰੀਬ ਆ, ਠੀਕ ਆ।
ਨਹੀਂ, ਅੱਛਾ, ਫਿਰ ਤੁਸੀਂ ਆਪਣੇ ਆਪ ਨੂੰ ਅਮੀਰ ਅਮੀਰ ਮੰਨਣ ਦਾ ਆ ਕਿ ਤੁਸੀਂ ਅਮੀਰ ਆ?
ਫੇਰ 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 ਹਾਂ।
ਵਾਹ ਬਾਰੇ, ਅਮੀਰ ਆ ਤੇ ਮਤਲਬ
ਜ- ਅਰੇ ਯਾਰ, ਜਾਓ ਛੇਤੀ, ਇਲੋਨ ਮਸਕ ਨੂੰ ਬੁਲਾਓ, ਅੱਜ ਮੇਰੇ ਪੈਰ ਨਹੀਂ ਘੁੱਟਣਾ। ਜਾਓ ਜਾਓ ਛੇਤੀ। ਅੰਬਾਨੀ ਨੂੰ ਬੋਲੋ ਕਿ ਉਹ ਮੇਰੇ ਵਾਸਤੇ ਗੀਜ਼ਰ, ਅੰਬਾਨੀ ਨੂੰ ਬੋਲੋ ਮੇਰੇ ਵਾਸਤੇ ਨਾ ਗੀਜ਼ਰ ਚਾਲੂ ਕਰੇ।
ਕਿਤੇ ਜ਼ਿਆਦਾ ਨਾ ਬੋਲ, ਕਿਤੇ ਨਾ ਕੁੱਟ ਪੈ ਜੇ ਤੈਨੂੰ ਅੰਬਾਨੀ ਮੂਣੀ ਤੋਂ। ਤੇ ਵੇਖ ਲਈ ਤੁਸੀਂ ਇਹਦੀ ਖੁਸ਼ੀ, ਤੇ ਇਹ ਵੀ ਮੈਂ ਨਾਲ ਹੀ ਐਡਿਟ ਕਰ ਦੇਣੀ ਆ ਜਿਹੜੀ ਹੁਣ ਇਹਦੀ ਖੁਸ਼ੀ ਸੀ ਤੇ ਆ ਇਹਦੀ ਖੁਸ਼ੀ ਸੀ, ਹਨਾ। ਮੇਰੇ ਕੋਲ ਨਹੀਂ ਮਿਲੇ ਆ ਤੇ ਦਾਦੀ ਕੋਲ ਲੈ ਲਏ, ਦਾਦੀ ਨੇ ਦੇਤੇ ਆ। ਦਾਦੀ ਨੂੰ ਵੀ ਥੋੜਾ ਹੁੰਦਾ ਵਾ ਕਿ ਮੈਂ ਵੀ ਕੁਝ ਖਾਵਾਂ। ਹਾਂ, ਚਲੋ ਕੋਈ ਗੱਲ ਨਹੀਂ, ਉਹ ਤੇ ਕੋਈ ਗੱਲ ਨਹੀਂ ਆ, ਖੈਰ ਦਾਦੀਆਂ ਪੋਤਿਆਂ ਦਾ ਇਹ ਸਭ ਚੱਲਦਾ ਹੀ ਰਹਿੰਦਾ ਵਾ, ਹਨਾ, ਖਾਣ ਪੀਣ। ਪਰ ਹਰ ਟਾਈਮ ਨਹੀਂ, ਕਿਸੇ ਟਾਈਮ ਸੋਚਣਾ ਵੀ ਪੈਂਦਾ ਵਾ, ਪਰ ਨਿਆਣੇ ਨਹੀਂ ਸੋਚਦੇ ਆ। ਕਦੀ ਸਾਨੂੰ ਆਈਸਕ੍ਰੀਮ ਚਾਹੀਦੀ, ਕਦੀ ਸਾਨੂੰ ਕੁਛ ਚਾਹੀਦਾ। ਚਲੋ ਜੀ, ਠੀਕ ਹੈ ਜੀ। ਅੱਜ ਆਪਾਂ ਕੀਤੀਆਂ ਆਪਣੇ ਨਾਲ ਤੁਹਾਡੇ ਨਾਲ ਨਿੱਜੀ ਗੱਲਾਂ, ਤੇ ਤੁਹਾਨੂੰ ਸਾਡੀਆਂ ਗੱਲਾਂ ਕਿਸ ਤਰ੍ਹਾਂ ਦੀ ਲੱਗੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ। ਤੇ ਆਪਣੇ ਇਸ ਚੈਨਲ ਸਿਮਰਨ ਕਿਚਨ ਐਂਡ ਵਲੌਗ ਨੂੰ ਤੁਸੀਂ ਵੱਧ ਤੋਂ ਵੱਧ ਜਿਹੜਾ ਵਾ ਸ਼ੇਅਰ ਵੀ ਕਰੋ ਤੇ ਸਬਸਕ੍ਰਾਈਬ ਵੀ ਕਰੋ। ਬਾਏ ਬਾਏ।
ਆਓ ਨਾ ਉਧਰ, ਸਾਡੀ ਵੀਡੀਓ ਬਣਾਇਓ, ਆਓ ਨਾ, ਬੰਦ ਕਰੋ।
ਇੱਧਰ ਵੇਖੋ ਜੀ,
ਮੈਂ ਆਪਣੀ ਬੇਬੇ ਨੂੰ ਜਾਣ ਦੇਣ ਜਾਂਦੇ ਆ, ਵੇਖੋ ਇਹ ਦੋਨੇ ਤਾਂ ਪਹਿਲੇ।
ਬੇਬੇ ਨੂੰ ਦੇਣ ਜਾਂਦੇ ਆ ਨਾ।
ਆ ਲਓ ਬੇਬੇ,
ਮੇਰੇ ਲਈ ਨਹੀਂ ਲਿਆਏ, ਆਪਣੇ ਲਈ ਖਾਲੀ ਤਿੰਨੇ ਜਾਣੇ।
ਆ ਲਓ ਬੇਬੇ, ਸਾਰਾ ਕੁਝ ਤੁਹਾਡੇ ਹੈ।
ਤੇ ਮਾਂ ਲਈ ਕਿਉਂ ਨੀ ਲਿਆਂਦਾ? ਮੰਮੀ ਲਈ ਕਿਉਂ ਨੀ ਲਿਆਂਦੇ?
ਮੰਮੀ ਨੇ ਥੋੜੀ ਖਾਣਾ ਹੁੰਦਾ ਵਾ, ਇਹਨਾਂ ਨੇ ਹੀ ਖਾਣਾ ਹੁੰਦਾ ਵਾ।
ਆਹ ਤੇ ਆਹ ਤੇ ਗੱਲ
ਹਾਂ, ਤੁਸੀਂ ਬੋਲਦੇ,
ਨਹੀਂ, ਮੈਂ ਨਹੀਂ ਖਾਂਦੀ,
ਆਹ ਗੱਲ ਗਲਤ ਹੈ ਵੈਸੇ।
ਮੰਮੀ ਨਹੀਂ ਖਾਂਦੇ।
ਕੋਈ ਗੱਲ ਨਹੀਂ,
ਕਿਉਂ ਖਾਂਦੀ ਕਿਉਂ ਨੀ? ਮੋਹ ਆਇਆ।
ਮੇਰੀ ਮੰਮੀ ਕੋਲ ਖਾਧਾ ਨਹੀਂ ਜਾਂਦਾ।
ਲੈ ਕੇ ਆਵਾਂ?
ਨਹੀਂ ਨਹੀਂ, ਰਹਿਣ ਦੇ ਹੁਣ, ਖਾ ਲਾ ਤੂੰ, ਖਾ ਲਾ, ਖਾ ਲਓ।
ਚਲੋ ਖਾਈਏ, ਇੱਕ
ਚਾਹੀਦਾ ਮੰਮੀ ਲਈ ਵੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਖਾ ਲਓ।
ਮੰਮੀ ਯਾਰ, ਫਿਰ ਏਦਾਂ ਨਾ ਕਰੋ।
ਨਹੀਂ ਨਹੀਂ ਬੇਟਾ, ਮੈਂ ਨਹੀਂ ਖਾਣਾ, ਮੈਂ ਚਾਹ ਪੀ ਲੂੰਗੀ ਤੇ ਮੇਰਾ ਨਸ਼ਾ ਪੂਰਾ ਹੋ ਜਾਣਾ, ਤੁਸੀਂ ਖਾਓ,
ਖੋਲੋ, ਦੋਨਾਂ ਨੇ ਇੱਕ ਸਾਥ ਖਾਣਾ ਵਾ।
ਮੈਂ ਸ਼ੌਕੀਨ ਨਹੀਂ ਆ।
ਮੈਂ ਪਹਿਲਾਂ ਨਹੀਂ ਖਾਂਦਾ ਹੁੰਦਾ, ਫਿਰ ਜਲਨ ਹੁੰਦੀ ਆ।
ਰੱਖੇ ਦਾ ਵਿਆਹ ਮੇਰਾ।
ਕੋਈ ਗੱਲ ਨਹੀਂ ਬੇਬੇ, ਖੋਲੋ, ਖੋਲ ਦੇ ਬੇਬੇ ਦਾ ਵੀ।
ਤੇ
ਉਹਨੂੰ ਦੇ ਆਇਆ ਭੈਣ ਨੂੰ?
ਖੋਲਦਾ, ਹੂੰ, ਖੋਲਦਾ।
ਇਹ ਖੋਲ ਦੂਗੇ?
ਖੋਲ ਦੋਗੇ ਬੇਬੇ? ਇਹੋ ਜਿਹੀ ਇਹੋ ਜਿਹੀ ਚੀਜ਼ਾਂ ਬੇਬੇ ਮਿੰਟਾਂ ਮਿੰਟਾਂ ਖੋਲ ਲੈਂਦੀ।
ਬੇਬੇ, ਮੰਮੀ ਅਭੀ।
ਇਹ ਸਾਡੀ ਬੇਬੇ ਦੇ ਸਵਾਦ ਨਹੀਂ। ਮੈਗੀ ਲਿਆਓ ਤੇ ਮੈਨੂੰ ਵੀ ਬਣਾਓ ਮੈਗੀ, ਮੇਰੇ ਲਈ ਵੀ ਬਣਾਓ ਮੈਗੀ।
ਸਮੈਲ ਇਹਦੀ ਬੜੀ ਵਧੀਆ ਵਾ।
ਵੰਸ਼ਨ, ਤੇਰੀ ਨਾਨੀ ਵੀ ਮੈਗੀ ਖਾਣ ਡੈ ਪਈ ਹੈ।
ਹੈ।
ਹਾਂ,
ਤੇ ਕਿਉਂ ਸਾਡਾ ਜੀ ਕਰਦਾ ਖਾਣ ਨੂੰ? ਤੁਸੀਂ ਖਾਲੀ ਤੁਸੀਂ ਖਾ ਸਕਦੇ ਜੇ।
ਚਲੋ ਚਲੋ ਬੇਬੇ, ਬੇਬੇ, ਫਸਟ ਬਾਈਟ।
ਚੀਅਰਸ।
ਚਲੋ ਖਾਓ ਖਾਓ, ਚੇਸ ਕਰਕੇ ਖਾਓ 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 ਖਾਓ, ਤੁਸੀਂ ਚੇਸ ਕਰੋ। ਸ਼ਰਾਬੀ ਦਾਰੂ ਕਰਦੇ ਆ, ਚਾਹ ਪੀਣ ਵਾਲੇ ਚਾਹ ਕਰਦੇ। ਨਹੀਂ ਪੁੱਤ, ਮੈਂ ਨਹੀਂ ਖਾਣਾ। ਨਹੀਂ, ਸਹੀ ਚ ਮੈਂ ਨਹੀਂ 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 ਮੈਂ ਟੇਸਟ ਨਹੀਂ ਬ- ਬਦਲਣਾ ਆਪਣੇ ਮੂੰਹ ਨੂੰ।
ਨਾ, ਖਾਓ ਖਾਓ ਖਾਓ, ਥੋੜਾ ਖਾਓ, ਥੋੜਾ।
ਨਹੀਂ ਬੇਟਾ, ਪਲੀਜ਼, ਨਹੀਂ ਖਾਣਾ। ਉਹ ਨਹੀਂ ਬਾਬੂ, ਨਹੀਂ ਖਾਣਾ।
ਲੈ ਲੈ, ਡਸਟਬਿਨ ਚ ਪਾ ਲਈ।
ਚਾਲੀ ਚਾਲੀ ਦੇਤੇ ਵਾਪਸ। ਚਲੋ ਜੀ, ਦਾਦੀ ਪੋਤਾ ਹੋ ਗਏ ਖੁਸ਼। ਸੌ ਦਾ ਨੋਟ ਤੜਾਇਆ, ਚਾਲੀ ਰੁਪਏ ਵਾਪਸ। ਹਮ, ਹੁਣ ਰਾਤ ਸੌਖੀ ਆਊਗੀ ਨੀਂਦ।
ਬਹੁਤ।
ਹੂੰ
ਸੌਖੀ ਆ ਜਾਏਗੀ ਨਾ? ਬਸ ਫਿਰ ਤਰਸਣਾ ਨਹੀਂ ਆ। ਦੇਖੋ ਬੰਦ ਕਰੇ, ਖਾਓ ਪੀਓ, ਐਸ਼ ਕਰੋ ਮਿੱਤਰੋ।
ਹਾਂ, ਹਮ।
ਕੀ ਲੈ ਜਾਣਾ ਦੁਨੀਆ ਤੋਂ? ਬੋਡੀ ਬਣਾ ਬੋਡੀ, ਹਨਾ?
ਸਹੀ ਗੱਲ।
ਖਾਓ ਪੀਓ।
ਕਹਿੰਦੇ ਬੋਡੀ ਬਣਾਓ ਬੋਡੀ, ਖਾਓ ਪੀਓ, ਹਨਾ, ਤਰਸਣਾ ਨਹੀਂ।
ਹਾਂ ਹਾਂ,
ਹੁਣ ਸਵੇਰੇ ਸਵੇਰੇ ਕਾਹਦਾ ਨਾਸ਼ਤਾ ਕਰਨਾ ਗੁਰਦੁਆਰੇ?
ਤਰਸਣਾ ਨਹੀਂ ਆ। ਸਵੇਰੇ ਖਾਵਾਂਗੇ ਜੋ ਮਿਲੂਗਾ, ਇਡਲੀਆਂ ਮਿਲੂਗੀਆਂ ਨਾ ਬਈ, ਬੜਾ ਇਡਲੀ। ਅੱਜ ਆਹ ਖਾਦਾ, ਕੱਲ ਆਈਸਕ੍ਰੀਮ ਖਾਵਾਂਗੇ, ਠੀਕ ਹੈ ਨਾ? ਮੈਂ ਤਾਂ ਆਖਿਆ ਖਾਓ ਪੀਓ, ਐਸ਼ ਕਰੋ ਮਿੱਤਰੋ, ਹਨਾ?
ਬੋਡੀ ਬੋਡੀ ਬਣਾਓ।
ਬੋਡੀ ਬਣਾਓ।